भारत माता की, भारतीय जनता पार्टी, भारत माता की, नरेंद्र भाई मोदी, भारतीय जनता पार्टी।
ਕੀ ਗੱਲ ਹੈ ਜੀ, ਕਾਹਦੇ ਹੋਈ?
ਸਭ ਤੋਂ ਪਹਿਲਾਂ ਤਾਂ ਸਾਡੇ ਦੇਸ਼ ਦੇ ਪ੍ਰਾਈਮ ਮਿਨਿਸਟਰ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਔਰ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਚੀਮਾ ਔਰ ਬੀਜੇਪੀ ਦੀ ਜੋ ਸਾਡੇ ਸਮਰਾਲਾ ਦੀ ਨੀ- ਟੀਮ ਹੈ, ਸਾਡੇ ਆਦਰਨੀ ਅੰਕਲ ਜੀ ਜੀਤੀ ਜੀ, ਬਲਰਾਮ ਸ਼ਰਮਾ ਜੀ, ਅਮਰੇਸ਼ ਜੀ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਸਮਰਾਲੇ ਸ਼ਹਿਰ ਦਾ ਮੰਡਲ ਪ੍ਰਧਾਨ ਚੁਣਿਆ ਗਿਆ। ਬਹੁਤ ਬਹੁਤ ਇਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਇੱਕ ਜਿਹੜਾ ਮੋਦੀ ਜੀ ਨੇ ਬਹੁਤ ਵਧੀਆ C A A, Citizenship Amendment Act ਜਿਹੜਾ ਸ਼ੁਰੂ ਕੀਤਾ, ਜਿਸ ਵਿੱਚ ਤਿੰਨ ਦੇਸ਼ਾਂ ਅਫਗਾਨਿਸਤਾਨ, ਪਾਕਿਸਤਾਨ ਔਰ ਬੰਗਲਾਦੇਸ਼ ਦੇ ਜਿਹੜੇ ਦੋ ਹਜ਼ਾਰ ਚੌਦਾਂ ਤੋਂ ਪਹਿਲਾਂ ਦੇ ਲੋਕਾਂ ਨੂੰ ਇੱਥੇ ਨਾਗਰਿਕਤਾ ਮਿਲ ਜਾਏਗੀ। ਔਰ ਮੋਦੀ ਜੀ ਨੇ ਅੱਜ ਬਹੁਤ ਵਧੀਆ ਜਿਹੜਾ ਆਪਣਾ ਚੌਦਾਂ ਬੰਦੇ ਭਾਰਤ ਦੇ ਟ੍ਰੇਨਾਂ ਚਲਾਈਆਂ ਨੇ, ਇੱਕ ਅਲੱਗ ਪਲੇਟਫਾਰਮ ਬਣਾਏ ਨੇ ਔਰ ਬਹੁਤ ਵਧੀਆ ਦੇਸ਼ ਦੀ ਉੱਨਤੀ ਲਈ ਬਹੁਤ ਵਧੀਆ ਕੰਮ ਕਰ ਰਹੇ ਨੇ। ਸਾਰਿਆਂ ਨੂੰ ਨਰਿੰਦਰ ਭਾਈ ਮੋਦੀ ਜੀ ਵੱਲੋਂ ਸਾਰਿਆਂ ਦਾ ਦੇਸ਼ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਜਿਹੜਾ ਸੀ ਏ ਏ ਪਹਿਲਾਂ ਵੀ ਹੋ ਸਕਦਾ ਸੀਗਾ, ਇਹ ਹੁਣੇ ਕਿਉਂ ਕੀਤਾ ਇਲੈਕਸ਼ਨ ਸਿਰ ਤੇ ਆਏ ਨੇ?
ਨਹੀਂ ਜੀ, ਇਹ ਸੀ ਏ ਦਾ ਬਹੁਤ ਗੱਲਾਂ ਸੋਚ ਕੇ ਹਾਈ ਕਮਾਂਡ ਨੇ ਇਸ ਤਰ੍ਹਾਂ ਬਹੁਤ ਦੇਰ ਦੇਰ ਤੋਂ ਚਰਚਾ ਚੱਲ ਰਹੀ ਸੀ। ਦੋ ਹਜ਼ਾਰ ਚਾਰ ਤੋਂ ਦੋ ਹਜ਼ਾਰ ਚੌਦਾਂ ਤੱਕ ਕਾਂਗਰਸ ਨੇ ਇਸ ਨੂੰ ਲਿਆਂਦਾ ਸੀਗਾ, ਪਰ ਲਾਗੂ ਨਹੀਂ ਕੀਤਾ ਸੀ। ਇਹ ਸਮੇਂ ਦੇ ਹਿਸਾਬ ਨਾਲ ਲਾਗੂ ਕੀਤਾ ਗਿਆ।
ਠੀਕ, ਪੁੱਛੋ, ਤੁਸੀਂ ਪੁੱਛੋ ਕੀ ਪੁੱਛਣਾ। ਅੱਜ ਹੋਰ ਕੋਈ ਤਾਂ ਪੁੱਛੋ।
ਆਓ ਜੀ ਮਨੋਜ ਜੀ।
ਮੇਰਾ ਨਾਮ ਮਨੋਜ ਤਿਵਾੜੀ ਜੀ।
ਅ, ਤਿਵਾੜੀ ਜੀ, ਅੱਜ ਲੱਡੂ ਵੰਡੇ ਜਾ ਰਹੇ ਨੇ, ਕੀ ਕਾਰਨ ਕੀ ਹੈ ਲੱਡੂ ਵੰਡਣ ਦਾ?
ਹਾਂਜੀ, ਪਹਿਲਾਂ ਤਾਂ ਜੋ ਅੱਜ ਲੱਡੂ ਵੰਡੇ ਜਾ ਰਹੇ ਨੇ, ਸਾਡੇ ਸਮਰਾਲਾ ਮੰਡਲ ਦੀ ਟੀਮ ਦਾ ਗਠਨ ਹੋਇਆ। ਜ਼ਿਲ੍ਹੇ ਦੇ ਵਿੱਚ ਸਾਡੇ ਬਹੁਤ ਹੀ ਸੂਝਵਾਨ ਲੀਡਰ ਪ੍ਰੋਫੈਸਰ ਭੁਪਿੰਦਰ ਸਿੰਘ ਜੀ ਚੀਮਾ ਨੇ ਆਪਣੀ ਕਾਰਿਆਕਰਨੀ ਦਾ ਪਿਛਲੇ ਹਫਤੇ ਗਠਨ ਕੀਤਾ, ਉਸ ਦੀ ਖੁਸ਼ੀ ਦੇ ਵਿੱਚ ਇਹ ਲੱਡੂ ਵੰਡੇ ਜਾ ਰਹੇ ਨੇ। ਸਾਡੇ ਬਲਰਾਮ ਸ਼ਰਮਾ ਜੀ ਨੂੰ ਜਨਰਲ ਸਕੱਤਰ ਜ਼ਿਲ੍ਹਾ ਖੰਨਾ ਦੇ ਵਿੱਚ, ਸ਼੍ਰੀ ਅਜੀਤ ਗੁਪਤਾ ਜੀ ਨੂੰ ਵਾਈਸ ਪ੍ਰਧਾਨ ਖੰਨਾ ਜ਼ਿਲ੍ਹਾ ਦੇ ਵਿੱਚ ਔਰ ਮੈਨੂੰ ਸਕੱਤਰ ਦੇ ਤੌਰ ਤੇ ਜੋ ਜ਼ਿੰਮੇਵਾਰੀ ਮਿਲੀ ਹੈ ਜ਼ਿਲ੍ਹੇ ਦੇ ਵਿੱਚ, ਉਸ ਦਾ ਬਹੁਤ ਬਹੁਤ ਹਾਈ ਕਮਾਂਡ ਦਾ, ਚੀਮਾ ਸਾਹਿਬ ਦਾ, ਸਾਡੇ ਰਾਸ਼ਟਰੀ ਅਧਿਅਕਸ਼ ਜੇ ਪੀ ਨੱਡਾ ਜੀ ਦਾ, ਯਸ਼ਸਵੀ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਜੀ ਮੋਦੀ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਔਰ ਦੂਸਰੀ ਗੱਲ ਦੀ ਖੁਸ਼ੀ ਅੱਜ ਇਹ ਹੈ ਕਿ ਅੱਜ ਸੀ ਏ ਏ ਦਾ ਕਾਨੂੰਨ ਜੋ ਲਾਗੂ ਹੋਣ ਜਾ ਰਿਹਾ ਹੈ, ਉਸ ਦੇ ਵਿੱਚ ਜੋ ਸਾਡੇ ਹਿੰਦੁਸਤਾਨ ਦੇ ਵਿੱਚ ਜਿਨ੍ਹਾਂ ਦੇ ਕੋਲ ਨਾਗਰਿਕਤਾ ਨਹੀਂ ਸੀ, ਹੁਣ ਉਹਨਾਂ ਨੂੰ ਸਨਮਾਨ ਨਾਗਰਿਕਤਾ ਮਿਲੇਗੀ। ਜਿਵੇਂ ਕਿ ਮੋਦੀ ਮੋਦੀ ਜੀ ਦਾ ਵਿਜ਼ਨ ਹੈ ਸਬਕਾ ਸਾਥ, ਸਬਕਾ ਵਿਕਾਸ, ਸਬਕਾ ਪ੍ਰਯਾਸ, ਉਸ ਦੇ ਨਾਲ ਹੀ ਸਬਕੋ ਸਨਮਾਨ। ਇਹ ਸਾਡੇ ਯਸ਼ਸਵੀ ਪ੍ਰਧਾਨ ਮੰਤਰੀ ਜੀ ਦੀ ਇੱਕ ਦੇਣ ਹੈ ਦੇਸ਼ ਦੇ ਲਈ, ਜੋ ਕਿ ਅਸੀਂ ਸੀ ਏ ਏ ਦਾ ਕਾਨੂੰਨ ਅੱਜ ਭਾਰਤੀ ਜਨਤਾ ਪਾਰਟੀ ਲੈ ਕੇ ਆਈ ਹੈ, ਉਸ ਦਾ ਅਸੀਂ ਸਵਾਗਤ ਕਰਦੇ ਹਾਂ। ਉਸ ਦੀ ਖੁਸ਼ੀ ਦੇ ਵਿੱਚ ਅੱਜ ਇੱਥੇ ਸਮਰਾਲਾ ਦੇ ਵਿੱਚ ਲੱਡੂ ਵੰਡੇ ਜਾ ਰਹੇ ਨੇ। ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਦੇਖਿਆ ਜਾਵੇ ਜਿਵੇਂ ਕਿ ਹੁਣ ਬੀਜੇਪੀ ਜਿਹੜੀ ਗਤੀਵਿਧੀਆਂ ਵਧਾ ਰਹੀ ਹੈ, ਕਾਰਨ ਕੀ ਇਹਦੇ?
ਦੇਖੋ, ਪਾਰਟੀ ਦੀ ਅਗਰ ਆਪਾਂ ਸੈਂਟਰ ਦੇ ਵਿੱਚ ਗੱਲ ਕਰੀਏ ਤਾਂ ਬਹੁਤ ਜ਼ਿਆਦਾ ਗਤੀਵਿਧੀਆਂ ਨੇ, ਲੇਕਿਨ ਸਾਡਾ ਪੰਜਾਬ ਦੇ ਵਿੱਚ ਵੀ ਅਸੀਂ ਪੁਰਜ਼ੋਰ ਤੌਰ ਤੇ ਲੱਗੇ ਹੋਏ ਹਾਂ। ਸਮਰਾਲਾ ਮੰਡਲ ਦੀ ਟੀਮ ਬਣ ਚੁੱਕੀ ਹੈ, ਇਸ ਦੇ ਨਾਲ ਹੀ ਜ਼ਿਲ੍ਹਾ ਖੰਨੇ ਦੀ ਮੈਂ ਤੁਹਾਨੂੰ ਦੱਸ ਚੁੱਕਿਆ ਹਾਂ ਟੀਮ ਬਣ ਚੁੱਕੀ ਹੈ। ਪੰਜਾਬ ਦੇ ਵਿੱਚ ਅਸੀਂ ਵਧੀਆ ਇਸ ਵਾਰ ਆਪਣੀ ਕਾਰਗੁਜ਼ਾਰੀ ਕਰਕੇ ਵਧੀਆ ਤੋਂ ਵੱਧ ਤੋਂ ਵੱਧ ਸੀਟਾਂ ਜਿੱਤ ਕੇ ਮੋਦੀ ਜੀ ਦੀ ਝੋਲੀ ਦੇ ਵਿੱਚ ਪਾਵਾਂਗੇ, ਕਿਉਂਕਿ ਮੋਦੀ ਜੀ ਦਾ ਵਿਜ਼ਨ ਹੈ ਅਬ ਕੀ ਬਾਰ ਚਾਰ ਸੌ ਚਾਰ ਪਾਰ, ਇਸ ਨੂੰ ਅਸੀਂ ਲੈ ਕੇ ਚੱਲ ਰਹੇ ਹਾਂ ਜੀ।
ਜਿਵੇਂ ਕਿਸਾਨ ਭਰਾ ਜਿਹੜੇ ਬੀਜੇਪੀ ਨਾਲ ਨਾਰਾਜ਼ ਨੇ, ਉਹਨਾਂ ਨੂੰ ਕਿਵੇਂ ਮਨਾਓਗੇ?
ਦੇਖੋ, ਅਸੀਂ ਸਾਰੇ ਹੀ ਸੀਨੀਅਰ ਜਿੰਨੇ ਵੀ ਲੀਡਰ ਨੇ ਉਹਨਾਂ ਦੇ ਕੋਲ ਜਾ ਰਹੇ ਹਾਂ ਔਰ ਉਹਨਾਂ ਦੇ ਮਾਰਗਦਰਸ਼ਨ ਨੂੰ ਲੈ ਕੇ ਜੋ ਸਾਨੂੰ ਉਹ ਰਸਤਾ ਦਿਖਾਉਣਗੇ, ਅਸੀਂ ਉਹਨਾਂ ਦੇ ਮਾਰਗਦਰਸ਼ਨ ਦੇ ਨਾਲ ਹੀ ਜੋ ਸਾਡੀ ਸੇਵਾ ਪਾਰਟੀ ਨੇ ਲਗਾਈ ਹੈ, ਉਹਨਾਂ ਦਾ ਆਸ਼ੀਰਵਾਦ ਨਾਲ ਲੈ ਕੇ ਚੱਲਾਂਗੇ। ਉਹ ਸਾਡਾ ਸਾਥ ਦੇਣਗੇ ਔਰ ਅਸੀਂ ਪਾਰਟੀ ਨੂੰ ਮਜ਼ਬੂਤ ਕਰਾਂਗੇ।
ਸਮਰਾਲਾ ਦੇ ਕਿਹੜੇ ਕੰਮ ਨੇ ਜਿਹੜੇ ਤੁਸੀਂ ਲੈ ਕੇ ਵੋਟਾਂ ਮੰਗਣ ਜਾਓਗੇ ਵੀ ਇਹ ਕੰਮ ਤੁਸੀਂ ਪਹਿਲ ਦੇ ਆਧਾਰ ਕਰਵਾ ਸਕਦੇ ਹੋ?
ਦੇਖੋ ਦੇਖੋ ਸਮਰਾਲੇ ਦੀ ਨਹੀਂ, ਅਸੀਂ ਤਾਂ ਦੇਸ਼ ਦੀ ਗੱਲ ਕਰਦੇ ਹਾਂ। ਸਾਡੇ ਏਡੇ ਯਸ਼ਸਵੀ ਪ੍ਰਧਾਨ ਮੰਤਰੀ ਜੀ ਨੇ, ਜਿਨ੍ਹਾਂ ਨੇ ਕਿ ਤਿੰਨ ਸੌ ਸੱਤਰ ਦੀ ਧਾਰਾ ਨੂੰ ਆਪਾਂ ਦੇਖਿਆ ਕਸ਼ਮੀਰ ਦੇ ਵਿੱਚ ਸ਼੍ਰੀ ਰਾਮ ਜੀ ਦਾ ਮੰਦਿਰ ਭਵਿਆ ਨਿਰਮਾਣ ਕੀਤਾ। ਕਈ ਮਸਲੇ ਨੇ, ਜਿਸ ਤਰ੍ਹਾਂ ਕਿ ਹਰ ਘਰ ਦੇ ਵਿੱਚ ਗੈਸ ਸਿਲੰਡਰ, ਮਾਤਾਵਾਂ ਲਈ ਪੱਕੇ ਮਕਾਨ ਔਰ ਲਾਭਪਾਤਰੀਆਂ ਦੀਆਂ ਬਹੁਤ ਸਕੀਮਾਂ ਨੇ, ਜੋ ਕਿ ਅਸੀਂ ਆਪਣੀਆਂ ਇਹ ਘਰ ਘਰ ਮੋਦੀ ਜੀ ਦੀ ਗਾਰੰਟੀ ਨੂੰ ਲੈ ਕੇ ਜਾਵਾਂਗੇ ਔਰ ਵੋਟ ਮੰਗਾਂਗੇ।
ਠੀਕ ਹੈ।
ਉਹਦਾ ਦੱਸ ਦਿਓ ਪਹਿਲਾਂ ਆਪਣਾ।
ਮੈਂ ਅਜੀਤ ਗੁਪਤਾ, ਵਾਈਸ ਪ੍ਰਧਾਨ ਡਿਸਟ੍ਰਿਕਟ ਖੰਨਾ।
ਗੁਪਤਾ ਜੀ, ਗੱਲ ਕਰੀਏ ਦੋ ਹਜ਼ਾਰ ਚੌਵੀ ਦੇ ਇਲੈਕਸ਼ਨਾਂ ਦੀ ਤੇ ਪੰਜਾਬ ਦੇ ਵਿੱਚ ਕਿੱਦਾਂ ਦਾ ਰਹੂਗਾ ਤੁਹਾਡਾ ਜਿਹੜਾ ਬੀਜੇਪੀ ਦਾ ਹੈਗਾ?
ਦੇਖੋ, ਪਹਿਲਾਂ ਜਿਹੜੀਆਂ ਪਾਰਟੀਆਂ ਨੇ ਉਹ ਕਹਿਣ ਜਾਂਦੀਆਂ ਨੇ ਵੀ ਅਸੀਂ ਆਹ ਦੇਵਾਂਗੇ, ਅਸੀਂ ਆਹ ਦੇਵਾਂਗੇ। ਅਸੀਂ ਜਿੰਨਾ ਕੁਛ ਕੀਤਾ ਅਸੀਂ ਉਹ ਦੱਸਾਂਗੇ ਵੀ ਅਸੀਂ ਲੋਕਾਂ ਲਈ ਆਹ ਕੀਤਾ। ਚਾਰ ਹਜ਼ਾਰ ਚਾਰ ਕਰੋੜ ਦੇ ਕਰੀਬ ਮਕਮ ਪੱਕੇ ਮਕਾਨ ਬਣਾਏ ਨੇ, ਦੋ ਕਰੋੜ ਦੇ ਕਰੀਬ ਲੈਟਰਨ ਬਾਥਰੂਮ ਬਣਾਏ ਨੇ ਅਤੇ ਇੱਦਾਂ ਦੀਆਂ ਸਕੀਮਾਂ ਜਿਹੜੀਆਂ ਲਾਭਪਾਤਰੀ ਸਕੀਮਾਂ ਨੇ, ਪੰਜ ਲੱਖ ਦਾ ਜੋ ਇੱਕ ਆਯੁਸ਼ਮਾਨ ਕਾਰਡ ਬਣਿਆ ਉਹ ਅਸੀਂ ਦਿੱਤਾ।
ਆਯੁਸ਼ਮਾਨ
ਅਸੀਂ ਤਾਂ ਆਪਣੀਆਂ ਜੋ ਅਸੀਂ ਕਾਰਜਕਾਰੀਆਂ ਨੇ ਉਹ ਲੈ ਕੇ ਲੋਕਾਂ 'ਚ ਜਾਣਾ ਵੀ ਅਸੀਂ ਆਹ ਦਿੱਤਾ। ਅਸੀਂ ਉਹ ਪਾਰਟੀਆਂ ਮੰਗਣੀ ਵੀ ਅਸੀਂ ਆਹ ਦੇਵਾਂਗੇ, ਅਸੀਂ ਆਹ ਦੇਵਾਂਗੇ, ਅਸੀਂ ਆਹ ਦੇਵਾਂਗੇ, ਉਹ ਝੂਠ ਜ਼ਬਾਨ ਨਹੀਂ ਬੋਲਣਾ। ਅਸੀਂ ਅਸੀਂ ਆਪਣੀ ਪਾਰਟੀ ਦਾ ਜੋ ਪਾਰਟੀ ਨੇ ਦੇਸ਼ ਲਈ ਕੀਤਾ ਉਹ ਵਿਜ਼ਨ ਸਾਰੇ ਅਸੀਂ ਲੋਕਾਂ ਦੇ ਸਾਹਮਣੇ ਲੈ ਕੇ ਜਾਣੇ ਨੇ।
ਗੁਪਤਾ ਜੀ, ਗੱਲ ਕਰੀਏ ਕਿਸਾਨ
ਕਿਸਾਨੀ ਅੰਦੋਲਨ ਦਾ ਕੋਈ ਫਰਕ ਪਊਗਾ?
ਹਾਂਜੀ, ਸਾਡੇ ਪ੍ਰਧਾਨ ਸੁਨੀਲ ਜਾਖੜ ਜੀ, ਪੰਜਾਬ ਪ੍ਰਧਾਨ, ਉਹਨਾਂ ਨੇ ਖੁੱਲ੍ਹੇ ਮੰਚ 'ਤੇ ਸੱਦਾ ਦਿੱਤਾ ਕਿਸਾਨਾਂ ਨੂੰ ਵੀ ਜੋ ਕੁਛ ਅਸੀਂ ਬੀਜਦੇ ਹਾਂ, ਚਲੋ ਮੈਂ ਨਾਲ ਜਾ ਕੇ ਐਮ ਐਸ ਪੀ ਦਵਾਉਣਾ। ਅਸੀਂ ਕੋਈ ਕਿਸਾਨਾਂ ਦੇ ਦੋਖੀ ਨਹੀਂ। ਮੋਦੀ ਜੀ ਨੇ ਜਿਹੜੀਆਂ ਪੰਜ ਫਸਲਾਂ 'ਤੇ ਕਿਹਾ ਸੀ, ਉਹਨਾਂ ਨੇ ਉਹ ਪੰਜ ਸਾਲ ਦੀ ਗਰੰਟੀ ਵੀ ਕਹਿ ਦਿੱਤੀ ਹੈ ਵੀ ਅਸੀਂ ਇਹਨਾਂ ਫਸਲਾਂ 'ਤੇ ਪੰਜ ਸਾਲ ਦੀ ਗਰੰਟੀ ਦੇਵਾਂਗੇ। ਜਦੋਂ ਕਿ ਕਿਸਾਨਾਂ ਦੇ ਹਿੱਤ ਵਿੱਚ ਦੋ ਹਜ਼ਾਰ ਰੁਪਇਆ ਗਰੀਬ ਕਿਸਾਨਾਂ ਦੇ ਖਾਤਿਆਂ ਵਿੱਚ ਆ ਰਿਹਾ। ਕਿਸਾਨ ਯੋਜਨਾ, ਬੀਮਾ ਯੋਜਨਾ ਕਿਸਾਨਾਂ ਵਾਸਤੇ ਚੱਲ ਰਹੀ ਹੈ। ਅਤੇ ਜੋ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਨੇ ਸਿਰਫ ਪਚਵੰਜਾ ਹਜ਼ਾਰ ਕਰੋੜ ਦੀ ਐਮ ਐਸ ਪੀ 'ਤੇ ਖਰੀਦ ਕੀਤੀ ਸੀ, ਜਦੋਂ ਕਿ ਮੋਦੀ ਜੀ ਨੇ ਅਠਾਰਾਂ ਹਜ਼ਾਰ ਕਰੋੜ 'ਤੇ ਤੋਂ ਉੱਪਰ ਐਮ ਐਸ ਪੀ 'ਤੇ ਖਰੀਦ ਕੀਤੀ ਹੈ। ਇਹ ਸਾਰੀਆਂ ਗੱਲਾਂ ਨੂੰ ਧਿਆਨ ਰੱਖਦੇ ਹੋਏ ਇਹ ਕੋਈ ਸਿਆਸੀ ਸਟੰਟ ਨਹੀਂ ਜਾਂ ਸਿਆਸੀ ਗੱਲ ਨਹੀਂ। ਜੋ ਕਿਸਾਨਾਂ ਦੇ ਹਿੱਤ ਵਿੱਚ ਗੱਲ ਜਾਊਗੀ ਉਹਦੇ ਲਈ ਸਾਡੀ ਪਾਰਟੀ ਖੜ੍ਹੀ ਹੈ ਅਤੇ ਉਹਦੇ ਲਈ ਅਸੀਂ ਵੀ ਆਪਣੇ ਵੱਲੋਂ ਅਤੇ ਸਾਡੇ ਪੰਜਾਬ ਪ੍ਰਧਾਨ ਵੱਲੋਂ, ਸਾਡੇ ਜ਼ਿਲ੍ਹਾ ਪ੍ਰਧਾਨ ਵੱਲੋਂ ਕੋਸ਼ਿਸ਼ਾਂ ਕਰਦਾ ਰਹਾਂਗੇ ਵੀ ਜੋ ਕਿ ਗੱਲ ਕਿਸਾਨਾਂ ਦੇ ਹਿੱਤ ਵਿੱਚ ਜਾਵੇ, ਉਹਦੇ ਵਾਸਤੇ ਬਹੁਤ ਵੱਡੀ ਗੱਲ ਹੈ।